ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਜੋ ਆ ਜਿਹੜਾ ਪਿਛਲੇ ਬਾਈ ਅਪ੍ਰੈਲ ਤੋਂ ਲੈ ਕੇ ਤੇ ਜੋ ਘਟਨਾਕ੍ਰਮ ਹੋਇਆ, ਜੋ ਮਾਹੌਲ ਬਣਿਆ, ਤੇ ਉਸ ਤੋਂ ਬਾਅਦ ਹੁਣ ਜਿਹੜੀ ਜ਼ਹਿਰ, ਜਿਹੜੀ ਮਨਾਂ ਦੇ ਵਿੱਚ ਜ਼ਹਿਰ ਆ, ਜਿਹੜੀ ਨਫ਼ਰਤ ਆ, ਉਹ ਕਿਵੇਂ ਬਾਹਰ ਨਿਕਲ ਰਹੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇਹ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਮੰਤਰੀ ਆ ਜਿਹੜਾ ਬੋਲ ਰਿਹਾ। ਪਹਿਲਾਂ ਇਹਨੂੰ ਸੁਣਿਓ, ਫਿਰ ਆਪਾਂ ਗੱਲਬਾਤ ਕਰਦੇ ਆਂ।
जिन्होंने हमारी बेटियों के सिंदूर उजाड़े थे, हमने उन्हीं की बहन, जिन्होंने हमारी बेटियों के सिंदूर उजाड़े थे, हमने उन्हीं की बहन भेज करके उनकी ऐसी की तैसी करवाई। तुमने हमारी बहनों को अगर विधवा किया है तो तुम्हारे समाज की बहन आके तुम्हें नंगा करके छोड़ेगी।
ਐਨੇ ਮਾੜੇ ਬੋਲ ਬੀਜੇਪੀ ਦਾ ਮੰਤਰੀ ਉਸ ਸੋਫੀਆ ਕੁਰੈਸ਼ੀ ਬਾਰੇ ਬੋਲ ਰਿਹਾ ਹੈ, ਜਿਸ ਨੇ ਪਾਕਿਸਤਾਨ।
ਤੁਸੀਂ ਹੁਣੇ ਸੁਣਿਆ ਵੀ ਜਿਹੜੀ ਬੀਬੀ ਕਰਨਲ ਆ ਸੋਫੀਆ ਕੁਰੈਸ਼ੀ, ਉਹ ਇੱਕ ਮੁਸਲਮਾਨ ਬੀਬੀ ਆ। ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਮਾਹੌਲ ਬਣਦਾ ਹਿੰਦੂ ਮੁਸਲਮਾਨ ਵਾਲਾ। ਡਿਬੇਟਾਂ ਚੱਲਦੀਆਂ ਨੇ ਜੋ ਗੋਦੀ ਮੀਡੀਆ ਦੇ ਉੱਤੇ ਇੱਕ ਫਿਰਕਾ ਪ੍ਰਸਤੀ ਦੇ ਵੱਲ ਲੋਕਾਂ ਨੂੰ ਧੱਕਿਆ ਜਾਂਦਾ। ਇਸੇ ਲਈ ਇੱਕ ਮੁਸਲਮਾਨ ਬੀਬੀ ਜਿਹੜੀ, ਜਿਹਦਾ ਨਾਂ ਸੋਫੀਆ ਕੁਰੈਸ਼ੀ ਸੀਗੀ, ਜਿਹੜੀ ਕਰਨਲ ਸੀਗੀ ਫੌਜ ਦੇ ਵਿੱਚ, ਉਹਨੂੰ ਬੁਲਾਰਾ ਬਣਾਇਆ ਜਾਂਦਾ ਕਿ ਇਹ ਸੁਨੇਹਾ ਜਾਵੇ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਦੇ ਅੰਦਰ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ ਆ। ਪਰ ਆ ਜਿਹੜਾ ਤੁਹਾਨੂੰ ਮੈਂ ਸੁਣਾਇਆ, ਇਹ ਬੀਜੇਪੀ ਦਾ ਮੰਤਰੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹੜੇ ਨੇ ਬੋਲਿਆ ਕਿ ਤੁਸੀਂ ਸਾਡੇ ਐਂ ਕੀਤਾ ਤੇ ਅਸੀਂ ਤੁਹਾਡੀ ਭੈਣ ਨੂੰ ਤੁਹਾਡੇ ਕੋਲੇ ਭੇਜ ਕੇ ਐਂ ਕੀਤਾ, ਜੋ ਤੁਸੀਂ ਸੁਣਿਆ ਹੀ ਆ, ਉਹਨੇ ਆਪਦੀ ਜ਼ਬਾਨੀ ਬੋਲਿਆ। ਤੇ ਦੂਜਾ ਮੈਂ ਤੁਹਾਨੂੰ ਇੱਕ ਹੋਰ ਸੁਣਾਉਣਾ ਚਾਹੁੰਦਾ, ਜੋ ਵਿਦੇਸ਼ ਸਕੱਤਰ ਸੀਗਾ ਹੈਗਾ ਵਿਕਰਮ ਮਿਸਰੀ। ਵਿਕਰਮ ਮਿਸਰੀ ਜਦੋਂ ਵੀ ਕੋਈ ਸੀਜ਼ ਫਾਇਰ ਹੋ ਰਿਹਾ ਸੀਗਾ ਤਾਂ ਉਹ ਵੀ ਭਾਰਤ ਦੀ ਤਰਫੋਂ ਬੁਲਾਰਾ ਸੀਗਾ। ਜਿਹੜੀ ਸਾਰੀ ਗੱਲਬਾਤ ਆ, ਉਹ ਸਰਕਾਰ ਦੀ ਜਿਹੜੀ ਵੀ ਕੋਈ ਵਿਉਂਤਬੰਦੀ ਸੀ, ਸਰਕਾਰ ਦੀ ਜੰਗਬੰਦੀ ਸੀ, ਸੀਜ਼ ਫਾਇਰ ਸੀ ਜਾਂ ਜੋ ਫੈਸਲੇ ਸੀਗੇ ਸਰਕਾਰ ਦੇ, ਉਹ ਇੱਕ ਬੁਲਾਰੇ ਦੇ ਰੂਪ ਦੇ ਵਿੱਚ ਮੀਡੀਆ ਦੇ ਅੱਗੇ, ਲੋਕਾਂ ਦੇ ਅੱਗੇ ਰੱਖ ਰਿਹਾ ਸੀਗਾ ਜਿਹੜਾ ਵਿਕਰਮ ਮਿਸਰੀ ਵਿਦੇਸ਼ ਸਕੱਤਰ। ਉਹਦੇ ਉਹਦਾ ਉਹਦੀਆਂ ਕੁੜੀਆਂ ਦਾ ਕੀ ਹਾਲ ਕੀਤਾ।
साफ कहना पड़ रहा है कि हम एक बहुत घिनौना समाज बन चुके हैं और ये वीडियो मैं आपको आगे दिखा रही हूँ। साथ साथ I want to apologize to Mister Vikram Misri and his family that he had to go through this. उनकी फैमिली के ऊपर हमारे देश के फॉरेन सेक्रेटरी, जिन्होंने इस पूरे दौरान एक काम एंड कंपोज्ड अपना डिमेनर रखा, सही तरीके से आप लोगों तक जानकारी पहुंचाई, and he was just the face. Political masters उनके जो भी फैसले कर रहे थे, वो जनता तक, पूरे विश्व तक पहुंचाने का काम उनका था। लेकिन उनके साथ जो सीज फायर का डिसीजन जो पॉलिटिकल मास्टर्स लेते हैं और इनके नाम से और इनके चेहरे को आगे रखकर जो विश्व तक सामने रखा गया, इनको ही गाली देने लगे, इनकी ही फैमिली को, इनकी बेटियों को गाली देने लग गए कि नौबत यहां तक आ गई है कि विक्रम मिस्री को अपने ट्वीट्स प्रोटेक्ट करने पड़ गए, अपना प्रोफाइल उन्होंने प्राइवेट कर दिया है, क्योंकि दो हज़ार पंद्रह की उनकी एक तस्वीर को निशाना बनाया जा रहा। और कौन कर रहे हैं? वो सभी राइट विंग ट्रोल्स जो कि इस वक्त देश में ज़ॉम्बी का काम कर रहे हैं। इनको सिर्फ ये चाहिए कि खून खराबा हो, खून के प्यासे हो चुके हैं। अपने जिनके अंधभक्त बने हुए, उनके खिलाफ कभी कुछ मुंह से नहीं बोलना है, लेकिन जिस शख्स को सिर्फ एक चेहरा मात्र बनाया हुआ था, वो सामने आकर अगर कोई जानकारी देते हैं तो वही इन लोगों ने करना शुरू किया जो हर किसी के साथ करते हैं। इसमें उनके परिवार को, उनकी बेटियों को टारगेट करना शुरू किया, उन्हें गाली गलौज दी जा रही है, इस हद तक कि दो हज़ार पंद्रह की ये तस्वीर के नीचे जिस तरह के कमेंट्स थे ना, उसको देखने के बाद शर्म से आंखें झुका लेनी चाहिए हम सब लोगों को। सोचिए, विश्व में क्या संदेश जा रहा होगा, क्या ये खबर, क्या ये सारी चीजें बाहर नहीं।
ਇਹ ਬੀਬੀ ਪੱਤਰਕਾਰ ਸਾਕਸ਼ੀ ਜੋਸ਼ੀ ਜਿਹੜੀ ਦੱਸ ਰਹੀ ਹੈ ਕਿ ਵਿਕਰਮ ਮਿਸਰੀ ਉਹਦੀਆਂ ਬੇਟੀਆਂ ਦੀਆਂ ਪੁਰਾਣੀ ਕੋਈ ਤਸਵੀਰ ਸੀਗੀ ਦੋ ਹਜ਼ਾਰ ਪੰਦਰਾਂ ਦੀ, ਕਿਸ ਤਰੀਕੇ ਨਾਲ ਉਹਦੇ ਥੱਲੇ ਗੰਦ ਬਕਿਆ ਗਿਆ, ਉਹਨੂੰ ਆਪਦਾ ਜਿਹੜਾ Twitter ਹੈਂਡਲ ਆ ਉਹ ਵੀ ਪ੍ਰਾਈਵੇਟ ਕਰਨਾ ਪਿਆ, ਬੰਦ ਕਰਨਾ ਪਿਆ, ਇੱਥੋਂ ਤੱਕ ਨੌਬਤ ਆਈ। ਕੋਈ ਬੀਜੇਪੀ ਦਾ ਲੀਡਰ, ਕੋਈ ਬੀਜੇਪੀ ਦੇ ਭਗਤ, ਰਵਨੀਤ ਬਿੱਟੂ ਵਰਗੇ, ਸੁਨੀਲ ਜਾਖੜ ਵਰਗੇ, ਜੇ ਮੈਂ ਪੰਜਾਬ ਚੋਂ ਗੱਲ ਕਰਾਂ ਕਿ ਇੱਕ ਪਾਸੇ ਵਿਕਰਮ ਮਿਸਰੀ ਦੇ ਪਰਿਵਾਰ ਨਾਲ ਜਿਹੜਾ ਵਿਦੇਸ਼ ਸਕੱਤਰ ਆ ਭਾਰਤ ਦਾ, ਉਹਦੇ ਪਰਿਵਾਰ ਨਾਲ ਜੋ ਹੋਇਆ, ਕਿਹਨੇ ਕੀਤਾ, ਉਹਦੇ ਬਾਰੇ ਸਾਰਾ ਮੀਡੀਆ ਵੀ ਚੁੱਪ, ਗੋਦੀ ਮੀਡੀਆ ਵੀ ਚੁੱਪ, ਲੋਕ ਵੀ ਚੁੱਪ।
ਇਹ ਜਿਹੜੇ ਬੀਜੇਪੀ ਦੇ ਅਖੌਤੀ ਲੀਡਰ ਨੇ, ਇਹ ਵੀ ਚੁੱਪ ਨੇ। ਬਿੱਟੂ ਸਿਆਂ, ਰਵਨੀਤ ਸਿਆਂ, ਹਰ ਗੱਲ ਦੇ ਉੱਤੇ ਆ ਕੇ ਲਾਈਵ ਹੋ ਜਾਂਦਾ, ਹਰ ਗੱਲ ਦੇ ਉੱਤੇ ਰੱਖ ਕੇ ਚਾਰ ਕੈਮਰੇ 'ਜੇ ਬਹਿ ਜਾਂਦਾ, ਲੋਕਾਂ ਨੂੰ ਝਾੜਨ ਲੱਗ ਜਾਂਦਾ ਭਾਸ਼ਣ। ਜਾਖੜ ਸਾਹਿਬ, ਕੀ ਤੁਹਾਡੀ ਬੋਲਤੀ ਕਿਉਂ ਬੰਦ ਹੋਈ ਹੈ ਮਸਲਿਆਂ ਦੇ ਉੱਤੇ ਬਈ? ਤੁਹਾਡਾ ਬੀਜੇਪੀ ਦਾ ਮੱਧ ਪ੍ਰਦੇਸ਼ ਦਾ ਮੰਤਰੀ, ਇੱਕ ਮੁਸਲਮਾਨ ਕੁੜੀ ਜਿਹੜੀ ਸੋਫੀਆ ਕੁਰੈਸ਼ੀ, ਜਿਹੜੀ ਬੁਲਾਰਾ ਬਣੀ ਭਾਰਤ ਦੀ ਤਰਫੋਂ ਇਹਦੇ ਪੂਰੀ ਘਟਨਾਕ੍ਰਮ ਦੇ ਵਿੱਚ, ਉਹਦੇ ਬਾਰੇ ਕੀ ਬੋਲ ਰਿਹਾ? ਕੋਈ ਬਿਆਨ ਕਿਉਂ ਨਹੀਂ ਬਈ? ਐਡਾ ਦੋਗਲਾਪਣ ਕਿਉਂ? ਦੂਜਿਆਂ ਦਾ ਮਿੰਟ 'ਚ ਟਾਰਗੇਟ ਕਰਨ ਤੇ ਮਿੰਟ ਲਾਉਨੇ ਹੋ। ਸੋ ਮੇਰਾ ਕਹਿਣ ਦਾ ਭਾਵ ਇਹ ਆ, ਕੋਈ ਇਹਨਾਂ ਖਾਤਰ ਜਾਨ ਦੇ ਦੇ, ਕੋਈ ਆਪਣਾ ਪਰਿਵਾਰ ਕੁਰਬਾਨ ਕਰ ਦੇ, ਚਾਹੇ ਜੋ ਮਰਜ਼ੀ ਤਿਆਗ ਕਰ ਦੇ, ਇਹਨਾਂ ਨੇ ਨਫ਼ਰਤ ਹੀ ਕਰਨੀ ਹੈ ਬਾਈ। ਇਹਨਾਂ ਕੋਲੇ ਪਿਆਰ ਦਾ ਕੋਈ ਸੁਨੇਹਾ ਨਹੀਂ। ਆ ਤੁਹਾਨੂੰ ਇੱਕ ਹੋਰ ਦਿਖਾ ਦਿੰਨਾ ਮੈਂ। ਪੰਜਾਬ ਦੇ ਜਿੰਨੇ ਵੀ ਗਾਇਕ, ਵੀਰ ਸਿੰਘ ਵਰਗੇ, ਗੁਰਚੇਤ ਚਿੱਤਰਕਾਰ ਜਾਂ ਆਪਣਾ ਜਿਹੜੇ ਪੰਜਾਬ ਦੇ ਕੋਈ ਯੂਟਿਊਬਰ ਨੇ, ਉਹ ਸਮੇਂ-ਸਮੇਂ ਤੇ ਪਾਕਿਸਤਾਨ ਗਏ। ਬਹੁਤੇ ਬੰਦੇ ਅੱਜ ਉਹ ਵੀ ਗਏ ਜਿਨ੍ਹਾਂ ਦੇ ਉੱਧਰ ਘਰ ਪਏ ਨੇ ਹਲੇ, ਉਹਨਾਂ ਦੇ ਉੱਥੋਂ ਦਾਦੇ ਪੜਦਾਦੇ ਉੱਜੜ ਕੇ ਆਏ ਆ, ਉਹਨਾਂ ਦੀਆਂ ਯਾਦਾਂ ਵੀ ਉੱਥੇ ਪਈਆਂ ਨੇ ਕਿ ਉਹ ਸੰਤਾਲੀ 'ਚ ਜੋ ਕੁਝ ਹੋਇਆ, ਜਾਂ ਬਹੁਤ ਸਾਰਾ ਜਿਹੜਾ ਸਿੱਖਾਂ ਦੇ ਆਪਾਂ ਕਹਿ ਲਈਏ ਵੀ ਜਿਹੜੇ ਧਾਰਮਿਕ ਸਥਾਨ ਨੇ, ਸਿੱਖਾਂ ਗੁਰੂਆਂ ਦੇ ਜਨਮ ਸਥਾਨ ਨੇ, ਜਾਂ ਸਿੱਖ ਸਾਮਰਾਜ ਦਾ ਜਿੰਨਾ ਵੀ ਉੱਥੇ ਸਾਜੋ ਸਮਾਨ ਹੈ, ਇਮਾਰਤਾਂ, ਵਿਰਾਸਤਾਂ, ਕਿਲੇ ਆ, ਉਹ ਸਾਰਾ ਕੁਝ ਉੱਥੇ ਪਿਆ, ਲੋਕ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਕਿੰਨਾ ਵੱਲੋਂ? ਜਿਹੜੇ ਬਹੁਤੇ ਪੱਗਾਂ ਸਿਰ ਫਸਾਈ ਬੈਠੇ ਐ ਆਪਣੇ ਆਪ ਨੂੰ, ਉਹ ਬਹੁਤ ਵੱਡੇ ਵਿਦਵਾਨ ਜਾਂ ਬਹੁਤ ਵੱਡੇ ਭਗਤ ਨੇ ਜਿਹੜੇ ਕਹਾਉਂਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਵੀ ਇਹ ਆਪਣੀਆਂ ਉੱਥੇ ਘਰ ਵਾਲੀਆਂ ਲੈ ਕੇ ਜਾਂਦੇ ਆ, ਇਹ ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਜਣ ਜਿਹੜੇ ਬੰਦੇ ਨੂੰ ਜੋ ਲੋਟ ਲੱਗਿਆ, ਜੋ ਨੂੰ ਲੱਗਿਆ ਵੀ ਆਹ ਦਾਅ ਲੱਗ ਗਿਆ, ਹੁਣ ਆਹ ਮੌਕਾ ਮਿਲ ਗਿਆ, ਹੁਣ ਦੱਬ ਦਿਓ ਕਿੱਲੀ, ਹੁਣ ਇਹ ਯਾੜ ਹੇਠ ਆਏ ਵੀ ਆ ਚੱਬ ਦਿਓ। ਹਰ ਬੰਦੇ ਨੇ ਉਹ ਆਪਣੀ ਨਫ਼ਰਤ ਤੋਂ ਭੜਾਸ ਕੱਢੀ। ਸਾਡੇ ਗੁਰੂਆਂ ਦਾ ਸਿਧਾਂਤ, ਸਾਡਾ ਫਲਸਫਾ, ਕਦੇ ਵੀ ਨਫ਼ਰਤ ਨਹੀਂ ਸਿਖਾਉਂਦਾ, ਕਦੇ ਫਿਰਕਾ ਪ੍ਰਸਤੀ ਨਹੀਂ ਸਿਖਾਉਂਦਾ। ਸਾਡੇ ਸਿਧਾਂਤ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਜ਼ੁਲਮ ਦੇ ਖਿਲਾਫ ਲੜਨ ਵਾਲੇ ਆ, ਜ਼ਾਲਮ ਦੇ ਖਿਲਾਫ ਲੜਨ ਵਾਲੇ ਆ ਤੇ ਮਜਲੂਮ ਨਾਲ ਖੜਨ ਦਾ ਸਾਡਾ ਸ਼ੁਰੂ ਤੋਂ ਇੱਕ ਤਰੀਕਾ ਰਿਹਾ, ਇੱਕ ਸਿਧਾਂਤ ਰਿਹਾ। ਸਾਡੇ 'ਚ ਕੋਈ ਕਿਸੇ ਫਿਰਕੇ ਪ੍ਰਤੀ, ਧਰਮ ਪ੍ਰਤੀ, ਕਿਸੇ ਧਰਤੀ ਪ੍ਰਤੀ, ਆਮ ਲੋਕਾਂ ਪ੍ਰਤੀ, ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਆ। ਜੋ ਗੁਰੂ ਦਾ ਸੱਚਾ ਸਿੱਖ, ਜੋ ਇਹ ਧਰਤੀ ਮਾਂ ਪੰਜਾਬ ਦੀ ਦਾ ਪੁੱਤਰ ਆ, ਚਾਹੇ ਹਿੰਦੂ ਹੈ, ਚਾਹੇ ਉਹ ਸਿੱਖ ਹੈ ਤੇ ਚਾਹੇ ਉਹ ਮੁਸਲਮਾਨ, ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਉਹ ਜੰਗਾਂ ਨਹੀਂ ਚਾਹੁੰਦਾ, ਉਹ ਖੂਨ ਖਰਾਬਾ ਨਹੀਂ ਚਾਹੁੰਦਾ, ਉਹ ਪਿਆਰ ਚਾਹੁੰਦਾ, ਉਹ ਅਮਨਾ ਚੈਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਉਹ ਸੁਖੀ ਵਸਣਾ ਚਾਹੁੰਦਾ। ਜੋ ਆਪ ਵੀ ਸੁਖੀ ਵਸਦਾ ਤਾਂ ਉਹ ਗੁਆਂਢੀਆਂ ਨੂੰ ਵੀ ਸੁਖੀ ਵਸਦਾ ਦੇਖ ਕੇ ਖੁਸ਼ ਹੁੰਦਾ। ਸੋ ਬਹੁਤ ਕੁਛ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਬੜਾ ਲੋਕਾਂ ਨੇ ਚਲਾਇਆ ਇਹ ਮਾਹੌਲ, ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰਨ ਤੇ ਲੱਗੇ ਹੋਏ ਸੀ। ਫਲਾਨਾ ਆਹ ਕਹਿੰਦਾ, ਫਲਾਨਾ ਆਹ ਕਰ ਰਿਹਾ, ਫਲਾਨਾ ਉਹ ਕਰ ਰਿਹਾ। ਨਹੀਂ ਯਾਰ, ਕੀ ਲੱਗਦਾ ਤੁਹਾਨੂੰ ਵੀ ਦੋ ਗੁਆਂਢੀ ਮੁਲਕ, ਦੋ ਗੁਆਂਢੀ ਪਰਿਵਾਰ ਵੀ ਹੋਣ ਯਾਰ, ਉਹ ਲੜ ਕੇ ਦੋਨੇ ਘਰ ਵਸਦੇ ਰਹਿ ਸਕਦੇ ਆ? ਦੋਨੇ ਘਰ ਉੱਜੜਨਗੇ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ। ਸਾਡੀ ਭਲਾਈ ਇਸੇ ਗੱਲ 'ਚ ਹੈ ਕਿ ਇਹ ਜੰਗਾਂ ਨਹੀਂ, ਇਹ ਯੁੱਧ ਨਹੀਂ, ਇਹ ਸ਼ਾਂਤੀ, ਅਮਨ, ਚੈਨ, ਸਾਡਾ ਭਾਈਚਾਰਾ ਬਣਨਾ ਚਾਹੀਦਾ। ਆਮ ਲੋਕ ਕੋਈ ਨਹੀਂ ਚਾਹੁੰਦੇ ਇੱਥੇ, ਨਾ ਉਧਰ ਤੇ ਨਾ ਇੱਧਰ, ਕੋਈ ਜੰਗ ਨਹੀਂ ਚਾਹੁੰਦਾ, ਕੋਈ ਨਫ਼ਰਤ ਨਹੀਂ ਕਰਦਾ ਕਿਸੇ ਨੂੰ। ਇਹ ਵੀ ਭੁਲੇਖਾ ਜਿਹੜਾ ਪਾਇਆ ਗਿਆ, ਜੋ ਗੋਦੀ ਮੀਡੀਆ ਵੱਲੋਂ ਪ੍ਰਚਾਰ ਫੈਲਾਇਆ ਗਿਆ, ਆਹ ਹੋ ਗਿਆ, ਉਧਰ ਵੀ ਗੋਦੀ ਮੀਡੀਆ, ਉਧਰ ਪਤਾ ਨਹੀਂ ਕਿਹੜਾ ਮੀਡੀਆ ਉਹ, ਉਧਰ ਵੀ ਮੀਡੀਆ ਇਹੋ ਜਿਹਾ ਹੈਗਾ ਜਿਹਨੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ, ਇੱਧਰ ਵੀ ਉਹੋ ਜਿਹਾ ਮੀਡੀਆ ਹੈਗਾ। ਦੋਨੇ ਪਾਸੇ ਦੇ ਮੀਡੀਆ ਨੇ ਚੱਕ ਲਓ, ਧਰ ਲਓ, ਮਾਰਤਾ, ਦੱਬਤਾ, ਉਹ ਕਰਤਾ, ਆਹ ਕਰਤਾ, ਸਿੱਟ ਲਿਆ ਓਏ, ਉਹ ਦੱਬ ਲਿਆ, ਸਟੇਡੀਅਮ ਢਾਤਾ ਓਏ, ਲਾਹੌਰ ਦੱਬ ਲਿਆ, ਕਰਾਚੀ ਦੱਬ ਲਿਆ, ਉਧਰਲੇ ਵੀ ਕਹਿਣ ਲੱਗ ਉਹ ਦਿੱਲੀ ਦੱਬ ਲਿਆ, ਫਲਾਨਾ ਦੱਬ ਲਿਆ, ਚੱਲੇ ਬਹੁਤ ਕੁਝ ਚਲਾਇਆ। ਦੋਨੇ ਪਾਸੇ ਦੇ ਮੀਡੀਆ ਨੇ ਹਜ਼ਾਰਾਂ ਹੀ ਕਤਲ ਕਰਤੇ, ਹਜ਼ਾਰਾਂ ਹੀ ਬੰਦੇ ਮਾਰਤੇ। ਦੋਨੇ ਦੇਸ਼ਾਂ ਨੇ ਮੀਡੀਆ ਨੇ ਇੱਕ ਦੂਜੇ ਨੂੰ ਦੱਬ ਵੀ ਲਿਆ, ਕਬਜ਼ੇ 'ਚ ਵੀ ਕਰ ਲਿਆ, ਬਹੁਤ ਕੁਝ ਹੋ ਗਿਆ। ਸੋ ਇੱਕ ਤਾਂ ਮੈਂ ਹੁਣ ਮੇਰਾ ਸਵਾਲ ਇਹ ਆ ਬੀਜੇਪੀ ਦੇ ਅੱਗੇ, ਮੋਦੀ ਦੇ ਅੱਗੇ, ਬਿੱਟੂ ਵਰਗਿਆਂ ਦੇ ਅੱਗੇ, ਜਿਹੜਾ ਮੰਤਰੀ ਬਣਾਇਆ ਹੋਇਆ ਹਾਰਿਆ ਹੋਇਆ ਬਿੱਟੂ, ਜਾਖੜ ਵਰਗਿਆਂ ਦੇ ਅੱਗੇ, ਵੀ ਕੀ ਇਹਨਾਂ ਬੰਦਿਆਂ ਦੇ ਉੱਤੇ ਜਿਹੜਾ ਮੱਧ ਪ੍ਰਦੇਸ਼ ਦਾ ਐਮਪੀ ਆ, ਆਪਣਾ ਮੰਤਰੀ ਆ ਬੀਜੇਪੀ ਸਰਕਾਰ ਦਾ, ਉਹਨੂੰ ਪਾਰਟੀ ਚੋਂ ਕੱਢ ਕੇ ਕੀ ਉਹਦੇ ਉੱਤੇ ਐਨਐਸਏ ਲੱਗੂ, ਯੂਏਪੀਏ ਲੱਗੂ?
ਕੀ ਜਿਹੜੇ ਬੰਦਿਆਂ ਨੇ ਟਰੋਲ ਕੀਤਾ, ਜਿਹੜੇ ਬੰਦਿਆਂ ਨੇ ਵਿਕਰਮ ਮਿਸਰੀ ਦੀਆਂ ਕੁੜੀਆਂ ਨੂੰ, ਧੀਆਂ ਨੂੰ ਗਾਲਾਂ ਕੱਢੀਆਂ, ਬਹੁਤ ਗੰਦੀਆਂ ਗਾਲਾਂ ਉਹ ਕੁੜੀ ਬੋਲ ਰਹੀ ਹੈ ਪੱਤਰਕਾਰ ਕਿ ਅਸੀਂ ਪੜ੍ਹ ਨਹੀਂ ਸਕਦੇ, ਮਤਲਬ ਕਿ ਸ਼ਰਮ ਇੰਨੀ ਆਉਂਦੀ ਹੈ। ਤੇ ਉਹ ਬੰਦੇ ਤੁਸੀਂ ਦੇਖੋ ਕਿੱਡੀ ਦਰਿੰਦਗੀ ਤੇ ਇਹ ਆਉਂਦੇ ਨੇ, ਕਿਵੇਂ ਕਿਸੇ ਬੰਦੇ ਨੂੰ ਟਾਰਗੇਟ ਕਰ ਰਹੇ ਨੇ। ਜੇ ਜੰਗਬੰਦੀ ਕੀਤੀ, ਜੇ ਸੀਜ਼ ਫਾਇਰ ਹੋਇਆ ਤਾਂ ਉਹ ਸਰਕਾਰ ਦਾ ਫੈਸਲਾ ਸੀ, ਉਹ ਵਿਕਰਮ ਮਿਸਰੀ ਦਾ ਫੈਸਲਾ ਨਹੀਂ ਸੀ। ਜੇ ਕਰਨਲ ਸੋਫੀਆ ਕੋਈ ਬਿਆਨ ਦੇ ਰਹੀ ਹੈ, ਉਹ ਪਿੱਛੇ ਸਰਕਾਰ ਦਾ ਫੈਸਲਾ ਹੈ, ਉਹ ਕਰਨਲ ਸੋਫੀਆ ਦਾ ਫੈਸਲਾ ਨਹੀਂ ਹੈ। ਸੋ ਮੈਂ ਇੰਨਾ ਹੀ ਮੇਰਾ ਸਵਾਲ ਆ ਯਾਰ, ਕੋਈ ਇਹਦਾ ਜਵਾਬ ਦੇ ਸਕਦਾ? ਆ ਖੌਤੀ ਜਿਹੜੇ ਯਾਲੜ ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਕਹਾਉਂਦੇ ਆ, ਜਿਹੜੇ ਨਫ਼ਰਤ ਝਾੜਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਤੇ ਕੋਈ ਐਨ ਐਸ ਏ, ਕੋਈ ਯੂ ਏ ਪੀ ਏ, ਕੋਈ ਬੰਦੇ ਫੜੇ ਜਾਣਗੇ, ਕੋਈ ਮੁਕੱਦਮਾ ਦਰਜ ਹੋਊਗਾ? ਇੱਥੇ ਇੱਕ ਆ ਚੈਟ ਲੀਕ ਹੋਈ ਕੱਲ ਪਰਸੋਂ ਦੀ ਗੱਲ ਆ, ਤਲਵੰਡੀ ਸਾਬੋ ਤੋਂ ਮੇਰੇ ਕੋਲ ਮੁੰਡੇ ਆਏ ਨੇ ਤੇਰੇ ਪਿੰਡਾਂ ਦੇ, ਕਹਿੰਦੇ ਪਿੱਛੇ ਜੇ ਬਾਈ ਜਿਹੜੀ ਅੰਮ੍ਰਿਤਪਾਲ ਉਹ ਚੈਟ ਲੀਕ ਹੋਈ ਸੀ ਨਾ, ਕਿਸੇ ਨੇ ਕੋਈ ਮਾੜੀ ਮੋਟੀ ਕੋਈ ਉਹਦੇ ਵਿੱਚ ਕੋਈ ਕਮੈਂਟ ਕਰਿਆ ਜਾਂ ਕੁਛ, ਜਾਂ ਪਤਾ ਨਹੀਂ ਕੋਈ ਮਾੜਾ ਮੋਟਾ ਕੋਈ ਲਾਗਾ ਦੇਗਾ ਵੀ ਨਹੀਂ ਸੀਗਾ, ਉਹਨਾਂ ਬੰਦਿਆਂ ਦੇ ਉੱਤੇ ਵੀ ਯੂ ਏ ਪੀ ਏ ਲਾਇਆ ਗਿਆ। ਜੇ ਕੋਈ ਬੰਦਾ ਨਾ ਕਿਤੇ ਕਮੈਂਟ ਕਰ ਦਿੰਦਾ, ਟਿੱਪਣੀ ਕਰ ਦਿੰਦਾ, ਤਾਂ ਉਹਦੇ ਯੂ ਏ ਪੀ ਏ ਲਾ ਦਿੰਦੇ ਆ। ਤੇ ਜਿਹੜਾ ਬੰਦਾ ਇੰਨੀ ਨਫ਼ਰਤ ਫੈਲਾ ਰਿਹਾ, ਤੋੜ ਰਿਹਾ ਸਮਾਜ ਨੂੰ, ਵੰਡੀਆਂ ਪਾ ਰਿਹਾ, ਜ਼ਹਿਰ ਫੈਲਾ ਰਿਹਾ ਸਮਾਜ 'ਚ, ਉਹਤੇ N S A U A P A ਲੱਗੂਗਾ? ਇਹੀ ਇੱਥੇ ਰੌਲਾ ਵੀ ਇੱਥੇ ਘੱਟ ਗਿਣਤੀਆਂ ਨਾਲ ਜੋ ਹੁੰਦਾ ਹੁੰਦਾ ਤੁਰਿਆ ਆਇਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ। ਆ ਲਗਾਤਾਰ ਚੌਥਾ ਦਿਨ ਆ ਖਬਰ ਚੱਲਦੀ ਨੂੰ। ਸਭ ਤੋਂ ਵੱਧ ਜਿਹੜੀਆਂ ਸਾਡੀਆਂ ਰੰਡੀਆਂ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਵਿਧਵਾ ਹੋਈਆਂ ਪੰਜਾਬ ਦੀਆਂ ਬੀਬੀਆਂ ਨੇ, ਹੱਦਾਂ ਦੇ ਖੜੇ ਜਿਹੜੇ ਸਾਡੇ ਫੌਜੀ ਜਵਾਨ ਲੜ ਕੇ ਸ਼ਹੀਦ ਹੁੰਦੇ ਆ, ਉਹਨਾਂ ਦੇ ਘਰ ਵਾਲੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਜਵਾਕ ਜਿਹੜੇ ਬਿਲਕਦੇ ਨੇ ਮਗਰ। ਸਭ ਤੋਂ ਜ਼ਿਆਦਾ ਪਹਿਲਾ ਨੰਬਰ ਪੰਜਾਬ ਦਾ, ਦੂਜਾ ਨੰਬਰ ਕੇਰਲਾ ਦਾ ਉਹਦੇ 'ਚ, ਤੇ ਤੀਜਾ ਨੰਬਰ ਉੱਤਰ ਪ੍ਰਦੇਸ਼ ਦਾ। ਜਿਹੜੇ ਕਹਿੰਦੇ ਆ ਆਟੇ 'ਚ ਲੂਣ, ਗਿਣਤੀ ਨਾ ਮਾਤਰ ਆ, ਉਹਨਾਂ ਦੀਆਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਅੱਜ ਵੀ। ਪਹਿਲੀ ਗੱਲ ਤਾਂ ਛੱਡ ਦਿਓ ਵੀ ਸੰਤਾਲੀ ਤੋਂ ਪਹਿਲਾਂ ਮੁਗਲਾਂ ਨਾਲ ਲੜ ਕੇ, ਅੰਗਰੇਜ਼ਾਂ ਨਾਲ ਲੜ ਕੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੀ ਕੌਮ। ਹੁਣ ਦੀ ਗੱਲ ਕਰਦਾ ਮੈਂ, ਸੰਤਾਲੀ ਤੋਂ ਬਾਅਦ ਦਾ ਜਿਹੜਾ ਅੰਕੜਾ ਆ ਕੱਲ੍ਹ ਪਰਸੋਂ ਦਾ ਜਾਰੀ ਹੋ ਰਿਹਾ ਲਗਾਤਾਰ, ਸਰਕਾਰੀ ਤੌਰ ਤੇ ਅੰਕੜਾ ਆਇਆ ਜਿਹੜਾ। ਪਰ ਮੈਂ ਗੱਲ ਤੁਹਾਨੂੰ ਦੱਸ ਦਿੰਦਾ, ਮੈਂ ਫੇਰ ਕਹਿਣਾ, ਲੱਖ ਕੁਰਬਾਨੀਆਂ ਦੇ ਲਿਓ, ਲੱਖ ਜਾਨ ਵਾਰ ਦਿਓ, ਕੁਰਬਾਨ ਕਰ ਦਿਓ, ਲੱਖ ਖੂਨ ਡੋਲ ਦਿਓ, ਇਹਨਾਂ ਨੇ ਨਫ਼ਰਤ ਆਹੀ ਕੱਢਣੀ ਆ, ਆਹੀ ਅੱਗ ਤੁਹਾਡੇ ਖਿਲਾਫ ਉਗਲਣੀ ਆ ਜੋ ਇਹ ਹੁਣ ਉਗਲ ਰਹੇ ਆ। ਜਾਂ ਫਿਰ ਜੇ ਤੁਹਾਡੇ 'ਚ ਹਿੰਮਤ ਆ ਵਾਕਈ, ਇਹ ਬੀਜੇਪੀ ਵਾਲੇ ਕਹਿੰਦੇ ਵੀ ਟੁੱਟ ਗਈ ਪਿਆਰਿਓ।
ਤਾਂ ਫਿਰ ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਇਹਨਾਂ ਬੰਦਿਆਂ ਦੇ ਉੱਤੇ ਦਿਖਾਓ ਹਿੰਮਤ, ਕਰੋ ਹਿੰਮਤ, ਇਹਨਾਂ ਤੇ ਯੂਏਪੀਏ, ਐਨਐਸਏ ਲਾ ਕੇ ਆ ਤੁਹਾਡੇ ਜਿਹੜੇ ਮੰਤਰੀ ਦੇ ਉੱਤੇ, ਮੱਧ ਪ੍ਰਦੇਸ਼ ਵਾਲੇ ਦੇ ਉੱਤੇ, ਤੇ ਜਿਹੜੇ ਜਿੰਨਾ ਬੰਦਿਆਂ ਨੇ ਆ ਫੜੋ ਉਹਨਾਂ ਬੰਦਿਆਂ ਨੂੰ, ਤੁਹਾਡੇ ਸਾਰੇ ਤੁਹਾਡੇ ਕੋਲ ਆ ਜਾਣਗੇ, ਸਬੂਤ ਤੁਹਾਡੇ ਕੋਲੇ ਆ, ਫੜੋ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਜਿਹੜੇ ਬੰਦਿਆਂ ਨੇ ਵਿਕਰਮ ਮਿਸਰੀ ਦੇ ਪਰਿਵਾਰ ਨੂੰ ਟਾਰਗੇਟ ਕੀਤਾ। ਦੇਖਦੇ ਹਾਂ ਤੁਸੀਂ ਵਾਕਈ ਇਨਸਾਫ ਪਸੰਦ ਹੋ ਕਿ ਇੱਥੇ ਦੇ ਕਾਨੂੰਨ ਘੱਟ ਗਿਣਤੀਆਂ ਲਈ ਹੋਰ, ਉਹਨਾਂ ਲਈ ਸਜ਼ਾਵਾਂ, ਜੇਲ੍ਹਾਂ, ਕਾਲ ਕੋਠੜੀਆਂ, ਫਾਂਸੀਆਂ, ਗੋਲੀਆਂ, ਝੂਠੇ ਮੁਕਾਬਲੇ, ਤੇ ਬਹੁ ਗਿਣਤੀਆਂ ਲਈ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਕੋਈ ਐਨਐਸਏ, ਕੋਈ ਯੂਏਪੀਏ ਨਹੀਂ, ਕੱਖ ਨਹੀਂ। ਦੇਖਦੇ ਹਾਂ ਇਹਦੇ ਉੱਤੇ ਕੀ ਇਹ ਕਰਦੇ ਆ। ਤੇ ਪੰਜਾਬ ਦੇ ਲੋਕੋ, ਤੁਸੀਂ ਵੀ ਇਸ ਗੱਲ ਦੀ ਗੌਰ ਕਰਿਓ ਕਿ ਕੀ ਇਹਦੇ ਬਾਰੇ ਹੁਣ ਦੇਖ ਲਿਓ, ਤੁਹਾਡੇ ਸਾਹਮਣੇ ਆ ਆ ਜਿਹੜੀਆਂ ਗੱਲਾਂ ਬਾਤਾਂ ਪਿੱਛੇ ਹੋਈਆਂ ਵੀ ਇਹ ਕਿਸੇ ਨੂੰ ਨਹੀਂ ਬਖਸ਼ਦੇ ਭਰਾਵੋ। ਆ ਜਿੰਨੀਆਂ ਦੀ ਟਰੋਲ ਆਰਮੀ ਆ, ਜਿਨ੍ਹਾਂ ਦੇ ਇਹਨਾਂ ਦੇ IT cell ਬਣੇ ਹੋਏ ਆ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਤੇ ਇਹ ਹੈਰਾਨੀਜਨਕ ਗੱਲ ਆ ਕਿ ਇਹ ਦੋ ਵੱਡੀਆਂ ਘਟਨਾਵਾਂ ਹੋਈਆਂ ਵਿਕਰਮ ਮਿਸਰੀ ਦੇ ਪਰਿਵਾਰ ਨਾਲ, ਤੇ ਦੂਜੀ ਘਟਨਾ ਹੋਈ ਆ ਕਰਨਲ ਸੋਫੀਆ ਦੇ ਨਾਲ। ਇਹਨਾਂ ਦੋਨਾਂ ਮੁੱਦਿਆਂ ਬਾਰੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਸਭ ਚੁੱਪ ਨਹੀਂ। ਮਾੜੀ ਮਾੜੀ ਗੱਲ ਦੇ ਉੱਤੇ ਟਵੀਟ ਕਰਨ ਵਾਲੇ ਇਹ ਲੋਕ, ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਦੇਣ ਵਾਲੇ ਲੋਕ ਇਹਨਾਂ ਮਸਲਿਆਂ ਦੇ ਬਿਲਕੁਲ ਚੁੱਪ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਜੋ ਆ ਜਿਹੜਾ ਪਿਛਲੇ ਬਾਈ ਅਪ੍ਰੈਲ ਤੋਂ ਲੈ ਕੇ ਤੇ ਜੋ ਘਟਨਾਕ੍ਰਮ ਹੋਇਆ, ਜੋ ਮਾਹੌਲ ਬਣਿਆ, ਤੇ ਉਸ ਤੋਂ ਬਾਅਦ ਹੁਣ ਜਿਹੜੀ ਜ਼ਹਿਰ, ਜਿਹੜੀ ਮਨਾਂ ਦੇ ਵਿੱਚ ਜ਼ਹਿਰ ਆ, ਜਿਹੜੀ ਨਫ਼ਰਤ ਆ, ਉਹ ਕਿਵੇਂ ਬਾਹਰ ਨਿਕਲ ਰਹੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇਹ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਮੰਤਰੀ ਆ ਜਿਹੜਾ ਬੋਲ ਰਿਹਾ, ਪਹਿਲਾਂ ਇਹਨੂੰ ਸੁਣਿਓ, ਫਿਰ ਆਪਾਂ ਗੱਲਬਾਤ ਕਰਦੇ ਆਂ।
जिन्होंने हमारी बेटियों के सिंदूर उजाड़े थे, हमने उन्हीं की जिन्होंने हमारी बेटियों के सिंदूर उजाड़े थे, हमने उन्हीं की बहन भेज करके उनकी ऐसी की तैसी करवाई। तुमने हमारी बहनों को अगर विधवा।
किया है तो तुम्हारे समाज की बहन आके तुम्हें नंगा करके छोड़ेगी।
ਐਨੇ ਮਾੜੇ ਬੋਲ ਬੀਜੇਪੀ ਦਾ ਮੰਤਰੀ ਉਸ ਸੋਫੀਆ ਕੁਰੈਸ਼ੀ ਬਾਰੇ ਬੋਲ ਰਿਹਾ ਹੈ, ਜਿਸ ਨੇ ਪਾਕਿਸਤਾਨ।
ਤੁਸੀਂ ਹੁਣੇ ਸੁਣਿਆ ਵੀ ਜਿਹੜੀ ਬੀਬੀ ਕਰਨਲ ਆ ਸੋਫੀਆ ਕੁਰੈਸ਼ੀ, ਉਹ ਇੱਕ ਮੁਸਲਮਾਨ ਬੀਬੀ ਆ। ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਮਾਹੌਲ ਬਣਦਾ ਹਿੰਦੂ ਮੁਸਲਮਾਨ ਵਾਲਾ। ਡਿਬੇਟਾਂ ਚੱਲਦੀਆਂ ਨੇ ਜੋ ਗੋਦੀ ਮੀਡੀਆ ਦੇ ਉੱਤੇ ਇੱਕ ਫਿਰਕਾ ਪ੍ਰਸਤੀ ਦੇ ਵੱਲ ਲੋਕਾਂ ਨੂੰ ਧੱਕਿਆ ਜਾਂਦਾ। ਇਸੇ ਲਈ ਇੱਕ ਮੁਸਲਮਾਨ ਬੀਬੀ ਜਿਹੜੀ, ਜਿਹਦਾ ਨਾਂ ਸੋਫੀਆ ਕੁਰੈਸ਼ੀ ਸੀਗੀ, ਜਿਹੜੀ ਕਰਨਲ ਸੀਗੀ ਫੌਜ ਦੇ ਵਿੱਚ, ਉਹਨੂੰ ਬੁਲਾਰਾ ਬਣਾਇਆ ਜਾਂਦਾ ਕਿ ਇਹ ਸੁਨੇਹਾ ਜਾਵੇ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਦੇ ਅੰਦਰ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ ਆ। ਪਰ ਆ ਜਿਹੜਾ ਤੁਹਾਨੂੰ ਮੈਂ ਸੁਣਾਇਆ, ਇਹ ਬੀਜੇਪੀ ਦਾ ਮੰਤਰੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹੜੇ ਨੇ ਬੋਲਿਆ ਕਿ ਤੁਸੀਂ ਸਾਡੇ ਐਂ ਕੀਤਾ ਤੇ ਅਸੀਂ ਤੁਹਾਡੀ ਭੈਣ ਨੂੰ ਤੁਹਾਡੇ ਕੋਲੇ ਭੇਜ ਕੇ ਐਂ ਕੀਤਾ, ਜੋ ਤੁਸੀਂ ਸੁਣਿਆ ਹੀ ਆ, ਉਹਨੇ ਆਪਦੀ ਜ਼ਬਾਨੀ ਬੋਲਿਆ। ਤੇ ਦੂਜਾ ਮੈਂ ਤੁਹਾਨੂੰ ਇੱਕ ਹੋਰ ਸੁਣਾਉਣਾ ਚਾਹੁੰਦਾ, ਜੋ ਵਿਦੇਸ਼ ਸਕੱਤਰ ਸੀਗਾ ਹੈਗਾ ਵਿਕਰਮ ਮਿਸਰੀ। ਵਿਕਰਮ ਮਿਸਰੀ ਜਦੋਂ ਵੀ ਕੋਈ ਸੀਜ਼ ਫਾਇਰ ਹੋ ਰਿਹਾ ਸੀਗਾ ਤਾਂ ਉਹ ਵੀ ਭਾਰਤ ਦੀ ਤਰਫੋਂ ਬੁਲਾਰਾ ਸੀਗਾ। ਜਿਹੜੀ ਸਾਰੀ ਗੱਲਬਾਤ ਆ ਉਹ ਸਰਕਾਰ ਦੀ ਜਿਹੜੀ ਵੀ ਕੋਈ ਵਿਉਂਤਬੰਦੀ ਸੀ, ਸਰਕਾਰ ਦੀ ਜੰਗਬੰਦੀ ਸੀ, ਸੀਜ਼ ਫਾਇਰ ਸੀ ਜਾਂ ਜੋ ਫੈਸਲੇ ਸੀਗੇ ਸਰਕਾਰ ਦੇ, ਉਹ ਇੱਕ ਬੁਲਾਰੇ ਦੇ ਰੂਪ ਦੇ ਵਿੱਚ ਮੀਡੀਆ ਦੇ ਅੱਗੇ, ਲੋਕਾਂ ਦੇ ਅੱਗੇ ਰੱਖ ਰਿਹਾ ਸੀਗਾ ਜਿਹੜਾ ਵਿਕਰਮ ਮਿਸਰੀ ਵਿਦੇਸ਼ ਸਕੱਤਰ। ਉਹਦੇ ਉਹਦਾ ਉਹਦੀਆਂ ਕੁੜੀਆਂ ਦਾ ਕੀ ਹਾਲ ਕੀਤਾ।
के साथ कहना पड़ रहा है कि हम एक बहुत घिनौना समाज बन चुके हैं और ये वीडियो मैं आपको आगे दिखा रही हूँ। साथ साथ I want to apologize to Mister Vikram Misri and his family that he had to go through this. उनकी फैमिली के ऊपर हमारे देश के फॉरेन सेक्रेटरी, जिन्होंने इस पूरे दौरान एक काम एंड कंपोज्ड अपना डिमेनर रखा, सही तरीके से आप लोगों तक जानकारी पहुंचाई, and he was just the face. Political masters उनके जो भी फैसले कर रहे थे वो जनता तक, पूरे विश्व तक पहुंचाने का काम उनका था। लेकिन उनके साथ जो सीज फायर का डिसीजन जो पॉलिटिकल मास्टर्स लेते हैं और इनके नाम से और इनके चेहरे को आगे रखकर जो विश्व तक सामने रखा गया, इनको ही गाली देने लगे, इनकी ही फैमिली को, इनकी बेटियों को गाली देने लग गए कि नौबत यहां तक आ गई है कि विक्रम मिस्री को अपने ट्वीट्स प्रोटेक्ट करने पड़ गए, अपना प्रोफाइल उन्होंने प्राइवेट कर दिया है, क्योंकि दो हज़ार पंद्रह की उनकी एक तस्वीर को निशाना बनाया जा रहा। और कौन कर रहे हैं? वो सभी राइट विंग ट्रोल्स जो कि
ਕੋਲੇ ਆ। ਫੜੋ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਜਿਹੜੇ ਬੰਦਿਆਂ ਨੇ ਵਿਕਰਮ ਮਿਸਰੀ ਦੇ ਪਰਿਵਾਰ ਨੂੰ ਟਾਰਗੇਟ ਕੀਤਾ। ਦੇਖਦੇ ਹਾਂ ਤੁਸੀਂ ਵਾਕਈ ਇਨਸਾਫ ਪਸੰਦ ਹੋ ਕਿ ਇੱਥੇ ਦੇ ਕਾਨੂੰਨ ਘੱਟ ਗਿਣਤੀਆਂ ਲਈ ਹੋਰ, ਉਹਨਾਂ ਲਈ ਸਜ਼ਾਵਾਂ, ਜੇਲ੍ਹਾਂ, ਕਾਲ ਕੋਠੜੀਆਂ, ਫਾਂਸੀਆਂ, ਗੋਲੀਆਂ, ਝੂਠੇ ਮੁਕਾਬਲੇ, ਤੇ ਬਹੁ ਗਿਣਤੀਆਂ ਲਈ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਕੋਈ ਐਨ ਐਸ ਏ, ਕੋਈ ਯੂ ਏ ਪੀ ਏ ਨਹੀਂ, ਕੱਖ ਨਹੀਂ। ਦੇਖਦੇ ਹਾਂ ਇਹਦੇ ਉੱਤੇ ਕੀ ਇਹ ਕਰਦੇ ਆ। ਤੇ ਪੰਜਾਬ ਦੇ ਲੋਕੋ, ਤੁਸੀਂ ਵੀ ਇਸ ਗੱਲ ਦੀ ਗੌਰ ਕਰਿਓ ਕਿ ਕੀ ਇਹਦੇ ਬਾਰੇ। ਹੁਣ ਦੇਖ ਲਿਓ, ਤੁਹਾਡੇ ਸਾਹਮਣੇ ਆ ਆ ਜਿਹੜੀਆਂ ਗੱਲਾਂ ਬਾਤਾਂ ਪਿੱਛੇ ਹੋਈਆਂ ਵੀ ਇਹ ਕਿਸੇ ਨੂੰ ਨਹੀਂ ਬਖਸ਼ਦੇ ਭਰਾਵੋ। ਆ ਜਿੰਨੀਆਂ ਦੀ ਟਰੋਲ ਆਰਮੀ ਆ, ਜਿਨ੍ਹਾਂ ਦੇ ਇਹਨਾਂ ਦੇ IT cell ਬਣੇ ਹੋਏ ਆ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਤੇ ਇਹ ਹੈਰਾਨੀਜਨਕ ਗੱਲ ਆ ਕਿ ਇਹ ਦੋ ਵੱਡੀਆਂ ਘਟਨਾਵਾਂ ਹੋਈਆਂ ਵਿਕਰਮ ਮਿਸਰੀ ਦੇ ਪਰਿਵਾਰ ਨਾਲ ਤੇ ਦੂਜੀ ਘਟਨਾ ਹੋਈ ਆ ਕਰਨਲ ਸੋਫੀਆ ਦੇ ਨਾਲ। ਇਹਨਾਂ ਦੋਨਾਂ ਮੁੱਦਿਆਂ ਬਾਰੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਸਭ ਚੁੱਪ ਨਹੀਂ। ਮਾੜੀ ਮਾੜੀ ਗੱਲ ਦੇ ਉੱਤੇ ਟਵੀਟ ਕਰਨ ਵਾਲੇ ਇਹ ਲੋਕ, ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਦੇਣ ਵਾਲੇ ਲੋਕ ਇਹਨਾਂ ਮਸਲਿਆਂ ਦੇ ਬਿਲਕੁਲ ਚੁੱਪ।